ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਜਿਸ ਤਰ੍ਹਾਂ ਆਪਾਂ ਸਾਰੇ ਜਾਣਦੇ ਹਾਂ ਕਿ ਅੱਜ ਜੋ ਸਮਾਂ ਚੱਲ ਰਿਹਾ ਹੈ, ਸਭਾ ਦੇ ਦਿਨ ਨੇ। ਛੋਟੇ ਹੁੰਦਿਆਂ ਤੋਂ ਸੁਣਦੇ ਆ ਰਹੇ ਹਾਂ ਕਿ ਇਹ ਸਭਾ ਦੇ ਦਿਨ ਨੇ, ਇਹ ਸ਼ਹੀਦੀ ਜੋੜ ਮੇਲਿਆਂ ਦੇ ਦਿਨ ਨੇ। ਦਾਸੀ ਦਾ ਆਪਣਾ ਜੋ ਪਿੰਡ ਹੈ, ਉਹ ਕਾਫੀ ਨੇੜੇ ਹੈ ਫਤਿਹਗੜ੍ਹ ਸਾਹਿਬ ਦੇ, ਕਿਉਂਕਿ ਛੋਟੇ ਹੁੰਦਿਆਂ ਤੋਂ ਹੀ ਫਿਰ ਫਤਿਹਗੜ੍ਹ ਸਾਹਿਬ ਦੇ ਨਾਲ ਉਸ ਤਰ੍ਹਾਂ ਦਾ ਲਗਾਵ ਹੈ। ਸੰਗਤ ਜੀ, ਅਸੀਂ ਬਹੁਤ ਚੰਗੀ ਗੱਲ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਅਸੀਂ ਪਾਤਸ਼ਾਹ ਦੇ ਜੋ ਪਰਿਵਾਰ ਦੇ ਨਾਲ ਸਾਰਾ ਬੀਤਿਆ, ਪਾਤਸ਼ਾਹ ਦੀਆਂ, ਸਿੰਘਾਂ ਦੀਆਂ, ਸਾਹਿਬਜ਼ਾਦਿਆਂ ਦੀਆਂ, ਗੁਰੂ ਤੇਗ ਬਹਾਦਰ ਜੀ ਦੀ ਪਹਿਲਾਂ ਜਿਸ ਤਰ੍ਹਾਂ ਸ਼ਹਾਦਤ ਬਾਰੇ ਆਪਾਂ ਸਾਰੇ ਮਤਲਬ ਉਹਨਾਂ ਨੂੰ ਪ੍ਰਣਾਮ ਕਰਦੇ ਹਾਂ। ਪਰ ਇਹ ਹੈ ਕਿ ਸਾਡੇ ਲਈ ਸਿਰਫ ਇਹੀ ਨਹੀਂ ਕਿ ਇਹਨਾਂ ਦਿਨਾਂ ਦੇ ਵਿੱਚ ਹੀ, ਸਾਡੇ ਤੇ ਉਹ ਸਦਾ ਹੀ ਯਾਦ ਵਿੱਚ ਵਸੇ ਹੋਏ ਨੇ। ਜੋ ਕੁਛ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਕੌਮ ਲਈ ਕੀਤਾ, ਸਾਡੇ ਲਈ ਕੀਤਾ, ਧਰਮ ਲਈ ਕੀਤਾ, ਸਿਰਫ ਇਹ ਨਹੀਂ ਕਿ ਸਿੱਖ ਧਰਮ ਲਈ, ਸੰਸਾਰਿਕ ਜੋ ਇਨਸਾਨੀਅਤ ਧਰਮ ਆ ਉਹਦੇ ਲਈ, ਉਹਦੀ ਮਿਸਾਲ ਦੁਨੀਆ ਦੇ ਇਤਿਹਾਸ ਵਿੱਚ ਨਹੀਂ ਮਿਲਦੀ ਔਰ ਮਿਲ ਵੀ ਨਹੀਂ ਸਕਣੀ ਕਦੇ। ਇਹ ਲਾਸਾਨੀ ਸ਼ਹਾਦਤਾਂ ਨੇ। ਦਸ਼ਮੇਸ਼ ਪਿਤਾ ਜੀ ਦਾ ਰਿਣ ਹਿੰਦੁਸਤਾਨ ਚੁਕਾ ਨਹੀਂ ਸਕਦਾ। ਹੁਣ ਮੰਨਣ ਨੂੰ ਚਾਹੇ ਕੋਈ ਮੰਨੇ ਜਾਂ ਨਾ ਮੰਨੇ, ਜਿਸ ਤਰ੍ਹਾਂ ਕਿਸੇ ਨੇ ਬਹੁਤ ਸੋਹਣਾ ਕਿਹਾ ਸੀ ਨਾ ਕਿ ਜੇ ਗੁਰੂ ਗੋਬਿੰਦ ਸਿੰਘ ਜੀ ਨਾ ਹੁੰਦੇ ਤਾਂ ਸੁੰਨਤ ਹੋਤੀ ਸਭ ਕੀ। ਸਾਡੇ ਲਈ ਜੋ ਸੋਚਣ ਵਾਲੀ ਗੱਲ ਹੈ, ਅਸੀਂ ਜਦੋਂ ਦਸ਼ਮੇਸ਼ ਪਿਤਾ ਦੀ ਗੱਲ ਕਰਦੇ ਹਾਂ ਤਾਂ ਅਸੀਂ ਉਹਨਾਂ ਨੂੰ ਇੱਕ ਜੋ ਅਸੀਂ ਆਮ ਸੰਸਾਰਿਕ ਪਿਤਾ ਨਾਲ ਉਹਨਾਂ ਨੂੰ ਅਸੀਂ ਮੇਲ ਕਰਨ ਲੱਗ ਜਾਂਦੇ ਹਾਂ ਕਿ ਉਹ ਪੁੱਤਰਾਂ ਦੀ ਸ਼ਹਾਦਤ 'ਤੇ, ਮਤਲਬ ਉਹਨਾਂ ਨੇ ਇਹ ਨਹੀਂ ਕੀਤਾ, ਉਹਨਾਂ ਨੇ ਇਹ ਨਹੀਂ ਕੀਤਾ। ਉਹ ਤੇ ਸਾਨੂੰ ਜਗਾਉਣ ਲਈ ਆਏ ਸੀ। ਉਹ ਤੇ ਸਾਨੂੰ ਇਹ ਮੋਹ ਮਮਤਾ ਚੋਂ ਕੱਢਦੇ ਨੇ ਤੇ ਅਸੀਂ ਉਹਨਾਂ ਨੂੰ ਵੀ ਇਸ ਤਰ੍ਹਾਂ ਦੀਆਂ ਦਲੀਲਾਂ ਦੇ ਕੇ ਗੱਲ ਕਰਦੇ ਹਾਂ। ਸਾਨੂੰ ਤੇ ਇਹ ਹੈ ਕਿ ਵੀ ਅਸੀਂ ਆਪਣੇ ਦਸ਼ਮੇਸ਼ ਪਿਤਾ ਜੀ ਦਾ ਜਿਹੜਾ ਸੁਪਨਾ ਸੀ, ਉਹਨੂੰ ਅਸੀਂ ਪੂਰਾ ਨਹੀਂ ਕਰ ਸਕੇ। ਦੇਖੋ ਹੁਣ ਪਹਿਲੇ ਤੇ ਦੋਨੋਂ ਹੱਥ ਜੋੜ ਕੇ ਦਾਸੀ ਗੁਸਤਾਖੀ ਦੀ ਮਾਫੀ ਚਾਹੁੰਦੀ ਹੈ ਕਿ ਜੇ ਕਿਸੇ ਨੂੰ ਗੱਲ ਨਾ ਚੰਗੀ ਲੱਗੇ।
ਉਸ ਸਮੇਂ ਤੇ ਇਹ ਸੀ ਕਿ ਸਾਨੂੰ ਕੇਸ ਰੱਖਣ ਤੇ, ਸਿੱਖ ਬਣਨ ਤੇ ਸਾਡੇ ਤੇ ਤਸੀਹੇ ਕੀਤੇ ਜਾਂਦੇ ਸੀ, ਸਾਨੂੰ ਤਸੀਹੇ ਦਿੱਤੇ ਜਾਂਦੇ ਸੀ। ਪਰ ਹੁਣ ਤੇ ਸਾਡੇ ਤੇ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ, ਅਸੀਂ ਫਿਰ ਵੀ ਵਾਲ ਕਟਵਾ ਰਹੇ ਹਾਂ, ਅਸੀਂ ਨਸ਼ੇ ਕਰ ਰਹੇ ਹਾਂ। ਇਹ ਨਹੀਂ ਕਿ 2-4 ਦਿਨ ਅਸੀਂ ਸ਼ਹੀਦੀ ਜੋੜ ਮੇਲੇ ਦੀ ਗੱਲ ਕੀਤੀ, ਇਹ ਤੇ ਸਾਡੀ ਜ਼ਿੰਦਗੀ ਦੀ, ਸਾਡੀ ਮਤਲਬ ਸਾਡੀ ਰੋਜ਼ਾਨਾ ਦੀ ਜ਼ਿੰਦਗੀ ਵਿੱਚ ਸਾਨੂੰ ਇਹ ਗੱਲ ਯਾਦ ਰਹਿਣੀ ਚਾਹੀਦੀ ਆ। ਕਾਫੀ ਸਾਲ ਹੋ ਗਏ, ਮੈਂ ਉਦੋਂ ਸੇਵ ਵੀ ਕੀਤੀ ਸੀ। ਇੱਕ ਵੀਰ ਨੇ ਬਹੁਤ ਸੋਹਣਾ ਆਪ ਹੀ ਲਿਖ ਕੇ, ਕਾਰ 'ਚ ਜਾਂਦੇ ਨੇ, ਬੜਾ ਸੋਹਣਾ ਉਹਨੇ ਲਿਖਿਆ ਸੀ ਕਿ ਅਸੀਂ ਜਦੋਂ ਸ਼ਹੀਦੀ ਜੋੜ ਮੇਲਿਆਂ 'ਤੇ ਵੀ ਜਾਂਦੇ ਹਾਂ, ਸਾਡੇ ਵਾਲ ਕੱਟੇ ਹੁੰਦੇ ਨੇ, ਅਸੀਂ ਬਾਜ਼ਾਰਾਂ ਵਿੱਚ ਗੇੜੀਆਂ ਲਾਉਂਦੇ ਫਿਰਦੇ ਹਾਂ। ਹੋਰ ਕਾਫੀ ਸੀ, ਮੈਨੂੰ ਹੁਣ ਯਾਦ ਨਹੀਂ, ਉਹ ਮੇਰੇ ਕੋਲ ਸੇਵ ਨਹੀਂ ਰਹੀ। ਅਤੇ ਉਹਨੇ ਬਹੁਤ ਸੋਹਣੀਆਂ ਗੱਲਾਂ ਕੀਤੀਆਂ ਸੀ ਕਿ ਵੀ ਅਸੀਂ ਇਸ ਤਰ੍ਹਾਂ ਸਾਨੂੰ ਜਾਣਾ ਚਾਹੀਦਾ। ਅਤੇ ਅਸੀਂ ਜਦੋਂ ਸਾਨੂੰ ਤੇ ਪਾਤਸ਼ਾਹ ਨੇ ਖਾਲਸਾ, ਖਾਲਸਾ ਕੀ ਖਾਲਸ ਚੀਜ਼, ਅਸੀਂ ਤਾਂ ਖਾਲਸਾ ਦਾ ਮਤਲਬ ਹੀ ਨਹੀਂ ਸਮਝ ਸਕੇ। ਖਾਲਸਾ ਦਾ ਭਾਵ ਵੀ ਉਹ ਖਾਲਸ ਹੋਏ, ਉਹਦੇ ਵਿੱਚ ਕੋਈ ਮਿਲਾਵਟ ਨਾ ਹੋਈ ਹੋਵੇ। ਅੰਮ੍ਰਿਤ ਛਕ ਕੇ ਖਾਲਸਾ ਬਣ ਜਾਣਾ ਤੇ ਬਹੁਤ ਦੂਰ ਦੀ ਗੱਲ, ਅਸੀਂ ਤੇ ਵਾਲ ਰੱਖ ਕੇ ਸਿਰਫ ਪੱਗ ਸਜਾ ਕੇ ਵੀ ਨਹੀਂ ਤੁਰ ਰਹੇ। ਇੱਥੇ ਹੁਣ ਜਿਸ ਤਰ੍ਹਾਂ ਦਾਸੀ ਕੈਨੇਡਾ 'ਚ ਰਹਿੰਦੀ ਹੈਗੀ ਆ, ਤਾਂ ਇੱਥੇ ਜਿਹੜੇ ਆਪਣੇ ਬੱਚੇ ਹੁਣ ਆਏ ਨੇ, ਉਹ ਇਸ ਤਰ੍ਹਾਂ ਦੇ ਕੰਮ ਕਰ ਰਹੇ ਨੇ ਕਿ ਜਦੋਂ ਖਬਰਾਂ ਸੁਣੀਦੀਆਂ ਨੇ, ਨਾਂ ਦੇ ਪਿੱਛੇ ਸਿੰਘ ਲਿਖਿਆ ਹੁੰਦਾ, ਲੁਕਣ ਨੂੰ ਜਗ੍ਹਾ ਨਹੀਂ ਲੱਭਦੀ ਕਿ ਅਸੀਂ ਇਸ ਤਰ੍ਹਾਂ ਦੇ ਕੰਮ ਕਰ ਰਹੇ ਹਾਂ। ਸਾਨੂੰ ਦਸ਼ਮੇਸ਼ ਪਿਤਾ ਨੇ ਇਹ ਜੋ ਸਿਰ 'ਤੇ ਤਾਜ ਹੈ, ਪੱਗ ਹੈ, ਇਸ ਕੰਮ ਲਈ ਦਿੱਤਾ ਸੀਗਾ। ਸਿਰਫ ਅਸੀਂ ਸਿਰਫ ਇਹਨਾਂ ਦੀ ਵੀ ਗੱਲ ਨਹੀਂ ਕਰਦੀ, ਬਹੁਤ ਇਸ ਤਰ੍ਹਾਂ ਵੀ ਹੈ ਕਿ ਅਸੀਂ ਅੰਮ੍ਰਿਤ ਵੀ ਛਕ ਲਿਆ, ਅਸੀਂ ਗਾਤਰਾ ਪਾ ਲਿਆ, ਅਸੀਂ ਸਿਰ 'ਤੇ ਪੱਗ ਵੀ ਸਜਾ ਲਈ, ਪਰ ਸਾਡੇ ਕੰਮ ਉਹ ਨਹੀਂ ਗੇ। ਅਸੀਂ ਖਾਲਸਾ ਨਹੀਂ ਬਣੇ, ਅਸੀਂ ਸਿਰਫ ਉੱਪਰੋਂ ਤਸਵੀਰ ਖਾਲਸੇ ਦੀ ਪਾ ਲਈ ਆ। ਕਿਸੇ ਨੇ ਬਹੁਤ ਸੋਹਣਾ ਕਿਹਾ ਸੀ ਕਿ ਇੱਕ ਇਨਸਾਨ ਸਧਾਰਨ ਕੱਪੜਿਆਂ ਵਿੱਚ ਖੜ੍ਹਾ ਹੈ, ਇੱਕ ਨੇ ਡਾਕਟਰ ਦੀ ਵਰਦੀ ਪਾਈ ਹੈ। ਉੱਧਰੋਂ ਮਰੀਜ਼ ਆਉਂਦਾ ਹੈ, ਉਹ ਕਹਿੰਦੇ ਵੀ ਐਮਰਜੈਂਸੀ ਹੈ, ਇਹਦਾ ਆਪਰੇਸ਼ਨ ਕਰਨਾ। ਜਿਹੜਾ ਸਧਾਰਨ ਕੱਪੜਿਆਂ ਵਾਲਾ ਉਹ ਕਰ ਰਿਹਾ, ਜਿਹੜਾ ਜਿਹਨੇ ਵਰਦੀ ਪਾਈ ਆ ਉਹ ਕਹਿੰਦਾ ਮੈਨੂੰ ਕਰਨਾ ਨਹੀਂ ਆਉਂਦਾ। ਫਿਰ ਉਹਦੀ ਕੀ ਮਹੱਤਤਾ ਰਹਿ ਗਈ?
ਅਸੀਂ ਉੱਪਰੋਂ ਹੀ ਸਿਰਫ ਖਾਲਸੇ ਦੀ ਵਰਦੀ ਨਾ ਪਾਈਏ, ਅਸੀਂ ਅੰਦਰੋਂ ਵੀ ਖਾਲਸਾ ਬਣੀਏ। ਅਸੀਂ ਖਾਲਸੇ ਵਾਲੇ ਕਾਰਨਾਮੇ ਕਰੀਏ ਤਾਂ ਕਿ ਦੁਨੀਆ ਦੇਖੇ, ਤਾਂ ਕਿ ਅਸੀਂ ਆਪਣੇ ਦਸ਼ਮੇਸ਼ ਪਿਤਾ ਦਾ ਸਿਰ ਉੱਚਾ ਕਰ ਸਕੀਏ। ਸਾਡੇ ਨਾਂ ਦੇ ਪਿੱਛੇ ਸਿੰਘ ਲੱਗਿਆ ਕਿ ਇਹ ਸਿੰਘ ਹੁੰਦੇ ਨੇ। ਸਾਰਿਆਂ ਨੂੰ ਨਹੀਂ ਕਹਿ ਰਹੀ, ਬਹੁਤ ਇਸ ਤਰ੍ਹਾਂ ਦੇ ਵੀਰ ਨੇ, ਬਹੁਤ ਇਸ ਤਰ੍ਹਾਂ ਦੀਆਂ ਭੈਣਾਂ ਨੇ ਜੋ ਇਸ ਤਰ੍ਹਾਂ ਦੇ ਕੰਮ ਕਰ ਰਹੇ ਨੇ ਕਿ ਸਾਨੂੰ ਉਹਨਾਂ 'ਤੇ ਗਰਵ ਹੋ ਰਿਹਾ। ਤੇ ਅਸੀਂ ਦੇਖਦੇ ਹਾਂ ਕਿ ਵੀ ਇਹ ਸਾਡੇ ਦਸ਼ਮੇਸ਼ ਪਿਤਾ ਦੇ ਸਜਾਏ ਹੋਏ ਸਿੰਘ ਨੇ। ਪਰ ਉਹ ਗਿਣਤੀ ਬਹੁਤ ਘੱਟ ਹੈ। ਆਪਾਂ ਜਦੋਂ ਹਰ ਸਾਲ ਇਹ ਸ਼ਹੀਦੀ ਜੋੜ ਮੇਲੇ ਮਨਾਉਂਦੇ ਹਾਂ ਤਾਂ ਕੁਛ ਪ੍ਰਣ ਕਰੀਏ ਕਿ ਅੱਜ ਅਸੀਂ ਇਹ ਤਬਦੀਲੀ ਲਿਆਈਏ ਤਾਂ ਆਉਂਦੇ ਸਾਲ ਨੂੰ ਜਦੋਂ ਅਸੀਂ ਸ਼ਹੀਦੀ ਜੋੜ ਮੇਲੇ ਮਨਾਈਏ ਤਾਂ ਸਾਡੇ ਵਿੱਚ ਆਹ ਤਬਦੀਲੀ ਹੋਏ। ਸਾਡੇ ਅੰਦਰੋਂ ਇਹ ਸਾਡੇ ਨਿਕਲੇ ਹੂਕ ਕਿ ਅਸੀਂ ਬਦਲਣਾ ਹੈ, ਅਸੀਂ ਆਪਣੇ ਦਸ਼ਮੇਸ਼ ਪਿਤਾ ਦੇ ਦੱਸੇ ਹੋਏ ਰਸਤੇ 'ਤੇ ਚੱਲਣਾ ਹੈ, ਅਸੀਂ ਅਸਲ 'ਚ ਖਾਲਸੇ ਬਣਨਾ ਹੈ। ਅਗਰ ਆਪ ਜੀ ਨੇ ਪ੍ਰੋਫੈਸਰ ਪੂਰਨ ਸਿੰਘ ਹੋਣਾਂ ਦੀ ਜੀਵਨੀ ਪੜ੍ਹੀ ਹੋਏਗੀ ਤਾਂ ਬੜੀ ਸੋਹਣੀ ਉਹ ਸਾਡੇ ਅੱਗੇ ਤਸਵੀਰ ਪੇਸ਼ ਕਰਦੇ ਨੇ। ਜਿਸ ਤਰ੍ਹਾਂ ਉਹਨਾਂ ਨੇ ਕਈ ਧਰਮ ਬਦਲੇ, ਉਹਨਾਂ ਨੇ ਆਪਣੀ ਜ਼ਿੰਦਗੀ 'ਚ ਕਈ ਕੁਛ ਕੀਤਾ, ਪਰ ਇੱਕ ਵਾਰ ਉਹਨਾਂ ਨੇ ਭਾਈ ਵੀਰ ਸਿੰਘ ਜੀ ਹੋਣਾਂ ਦਾ ਲੈਕਚਰ ਸੁਣਿਆ ਤੇ ਭਾਈ ਵੀਰ ਸਿੰਘ ਜੀ ਹੋਣਾਂ ਨੇ ਉਹਨਾਂ ਨੂੰ ਕਿਹਾ ਕਿ ਤੇਰੇ ਇੰਨੇ ਕੋਮਲ ਵਾਲ ਨੇ, ਜਦੋਂ ਇਹਨਾਂ ਨੂੰ ਜਿਹੜਾ ਨਾਈ ਹੁੰਦਾ ਉਹ ਉਸ ਤਰ੍ਹਾਂ ਲਾਉਂਦਾ ਇੱਦਾਂ ਦਾ, ਤਾਂ ਤੈਨੂੰ ਦੁੱਖ ਨਹੀਂ ਹੁੰਦਾ? ਉਹਨਾਂ ਦੇ ਮਨ 'ਤੇ ਗੱਲ ਚੋਟ ਕਰ ਗਈ ਤੇ ਭਾਈ ਵੀਰ ਸਿੰਘ ਜੀ ਹੋਣਾਂ ਦੀ ਅਵਸਥਾ ਵੀ ਇਹ ਸੀ। ਜਿੱਥੇ ਉਹਨਾਂ ਨੇ ਲੈਕਚਰ ਸੁਣਿਆ ਸੀ ਭਾਈ ਵੀਰ ਸਿੰਘ ਜੀ ਹੋਣਾਂ ਦਾ, ਅਗਲੇ ਸਾਲ ਪ੍ਰੋਫੈਸਰ ਪੂਰਨ ਸਿੰਘ ਜੀ ਸਿੰਘ ਸਜ ਕੇ ਉੱਥੇ ਹੀ ਸਿੱਖੀ ਬਾਰੇ ਲੈਕਚਰ ਦੇ ਰਹੇ ਨੇ। ਇੱਕ ਸਾਲ ਦੇ ਵਿੱਚ ਉਹਨਾਂ ਵਿੱਚ ਇਹ ਤਬਦੀਲੀ ਆ ਗਈ ਕਿ ਉਹ ਉੱਥੇ ਹੀ ਜਿੱਥੇ ਉਹਨਾਂ ਨੂੰ ਪ੍ਰੇਰਨਾ ਮਿਲੀ ਸੀ, ਉਸੇ ਗੱਲ 'ਤੇ ਉਹ ਲੈਕਚਰ ਕਰ ਰਹੇ ਨੇ। ਅਸੀਂ ਆਪਣਾ ਇਤਿਹਾਸ, ਅਸੀਂ ਆਪਣੇ ਜਿਨ੍ਹਾਂ ਨੇ ਇੱਦਾਂ ਦੇ ਆਪਣੇ ਜੀਵਨ ਦੇ ਵਿੱਚ ਤਬਦੀਲੀਆਂ ਲਿਆਂਦੀਆਂ ਨੇ, ਉਹਨਾਂ ਨੂੰ ਪੜ੍ਹੀਏ, ਉਹਨਾਂ ਤੋਂ ਪ੍ਰੇਰਨਾ ਲਈਏ ਤਾਂ ਕਿ ਅਸੀਂ ਆਪਣੇ ਦਸ਼ਮੇਸ਼ ਪਿਤਾ ਨੂੰ ਜਵਾਬਦੇਹ ਹੋ ਸਕੀਏ ਕਿ ਹਾਂ ਪਿਤਾ ਜੀ, ਜੋ ਸਾਨੂੰ ਤੁਸੀਂ ਇਹ ਸਰਦਾਰੀਆਂ ਲੈ ਕੇ ਦਿੱਤੀਆਂ ਨੇ, ਇਹ ਤਾਜ ਲੈ ਕੇ ਦਿੱਤੇ ਨੇ, ਅਸੀਂ ਇਹਨਾਂ ਨੂੰ ਸੰਭਾਲ ਸਕਦੇ ਹਾਂ।
ਹਾਂਜੀ ਸੰਗਤ ਜੀ, ਦਾਸੀ ਤੋਂ ਬੋਲਦਿਆਂ ਹੋਇਆਂ ਬਹੁਤ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ ਜੀ, ਗੁਸਤਾਖੀ ਮਾਫ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।